ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ। ਅੱਜ ਮੈਂ ਬਚੇ ਹੋਏ ਕੱਪੜੇ ਤੋਂ ਫਰਾਕ ਦੀ ਕਟਿੰਗ ਕਰਨ ਲਈ ਲੱਗੀ ਹਾਂ ਬੇਟੀ ਲਈ। ਪਹਿਲਾਂ ਆਪਾਂ ਨੇ ਲੈ ਲਿਆ 14.5 ਇੰਚ ਕੱਪੜਾ, ਫੋਲਡ ਕਰਕੇ ਇਧਰੋਂ ਲਿਆ ਆਪਾਂ ਨੇ 8.5 ਇੰਚ। ਹੁਣ ਇਹ ਆ ਬੈਕ ਵਾਲਾ, ਉਹ ਆਪਾਂ ਜਿਹੜਾ ਕੱਟ ਕੀਤਾ ਸੀ ਉਹ ਫਰੰਟ ਵਾਲਾ, ਇਹ ਵੀ ਫੋਲਡ ਕਰਕੇ ਰੱਖ ਲੈਣਾ। ਪਹਿਲਾਂ 14.5 ਇੰਚ ਲੈ ਲੈਣਾ, ਇਧਰੋਂ ਲਵਾਂਗੇ ਆਪਾਂ 9 ਇੰਚ। 9 ਇੰਚ ਇਸ ਕਰਕੇ ਲੈਣਾ ਕਿਉਂਕਿ ਆਪਾਂ ਨੇ ਇੱਥੇ ਜਿਪ ਅਟੈਚ ਕਰਨੀ ਆ ਬੈਕ ਵਾਲੀ ਸਾਈਡ, ਕਿਉਂਕਿ ਬੱਚੇ ਨੂੰ ਪਾਉਣ ਲਈ ਈਜ਼ੀ ਹੁੰਦਾ ਨਾ ਜਿਪ ਨਾਲ। ਹੁਣ ਇਹਦੀ ਨਿਸ਼ਾਨੀਆਂ ਲਗਾ ਲਈਆਂ। ਨਿਸ਼ਾਨੀਆਂ ਲਗਾਉਣ ਤੋਂ ਬਾਅਦ ਆਪਾਂ ਕਰ ਲਾਂਗੇ ਕਟਿੰਗ। ਇਹ ਦੋਨਾਂ ਨੂੰ ਆਪਾਂ ਨੇ ਬਿਲਕੁਲ ਇੱਦਾਂ ਰੱਖ ਲੈਣਾ ਇੱਕ ਦੂਜੇ ਦੇ ਉੱਪਰ। ਹੁਣ ਬਿਲਕੁਲ ਸੈੱਟ ਕਰ ਲਿਓ। ਸੈੱਟ ਕਰਨ ਤੋਂ ਬਾਅਦ ਆਪਾਂ ਹੁਣ ਇਹਨਾਂ ਦੇ ਨਿਸ਼ਾਨੇ ਲਗਾਉਣੇ ਆ। ਪਹਿਲਾਂ ਐਵੇਂ ਬੈਕ ਸਾਈਡ ਦੀ 1.5 ਇੰਚ ਤੇ ਫਰੰਟ ਦੀ 4.5 ਇੰਚ, ਸੌਰੀ 4 ਇੰਚ। ਇੱਥੋਂ ਲਗਾਵਾਂਗੇ ਆਪਾਂ 3 ਇੰਚ। ਆਪਾਂ ਗਲਾਂ ਦੀ ਨਿਸ਼ਾਨੀ ਲਗਾ ਰਹੇ ਹਾਂ, ਗਲ ਦੀ ਬੈਕ ਅਤੇ ਫਰੰਟ ਵਾਲੀ। ਹੁਣ ਗਲ ਦੀ 3 ਇੰਚ ਉੱਪਰੋਂ ਨਿਸ਼ਾਨੀ ਲਗਾ ਕੇ ਹੁਣ ਉਦੋਂ ਪਿੱਛੋਂ ਮੋਢੇ ਤੱਕ, ਗਲ ਤੋਂ ਮੋਢੇ ਤੱਕ ਵੀ 3 ਇੰਚ ਨਿਸ਼ਾਨੀ ਲਗਾਉਣੀ ਆ। ਇੱਥੇ ਲਗਾਉਣੀ ਆਪਾਂ 5.5 ਇੰਚ ਮੋਢੇ ਦੀ। ਹੁਣ ਆਪਾਂ ਬਣਾ ਰਹੇ ਹਾਂ ਅਗਲੇ ਗਲ ਨੂੰ ਬੋਟ ਨੈਕ 'ਚ। ਬੋਟ ਨੈਕ 'ਚ ਕਟਿੰਗ ਕਰਾਂਗੇ ਅਤੇ ਬੈਕ ਵਾਲੇ ਨੂੰ ਵੀ ਬੋਟ ਨੈਕ 'ਚ ਕਟਿੰਗ ਕਰਨਾ। ਇੱਥੇ ਆਪਾਂ ਮੋਢੇ ਦੀ ਕਾਟ ਪਾ ਲਈ। ਹੁਣ ਇੱਥੇ ਆਪਾਂ ਕਰਾਂਗੇ ਕਟਿੰਗ। ਇੱਥੋਂ ਵੀ ਬਿਲਕੁਲ ਥੋੜ੍ਹਾ ਜਿਹਾ ਟੇਢਾ ਕੱਟਾਂਗੇ ਆਪਾਂ। ਹੁਣ ਅਲੱਗ-ਅਲੱਗ ਕਰਨ ਤੋਂ ਬਾਅਦ ਪਹਿਲਾਂ ਆਪਾਂ ਫਰੰਟ ਦੀ ਕਟਿੰਗ ਕਰਾਂਗੇ ਗਲ ਦੀ, ਉਸ ਤੋਂ ਬਾਅਦ ਕਰਾਂਗੇ ਆਪਾਂ ਬੈਕ ਗਲ ਦੀ ਕਟਿੰਗ। ਕਟਿੰਗ ਕਰਨ ਤੋਂ ਬਾਅਦ ਆਪਾਂ ਇਹਨੂੰ ਜਿਪ ਅਟੈਚ ਕਰ ਲਈ, ਵਿਚਾਲੇ ਕੱਟ ਕਰਾਂਗੇ। ਇਹ ਆਪਣੇ ਦੋਨੋਂ ਪੀਸ ਰੈਡੀ ਆ, ਫਰੰਟ ਔਰ ਬੈਕ ਵਾਲਾ। ਹੁਣ ਨਿਚਲੇ ਵਾਲਾ ਪੋਰਸ਼ਨ ਜੋ ਘੇਰਾ ਹੁੰਦਾ ਨਿਚਲੇ ਵਾਲਾ, ਉਹ ਆਪਾਂ ਤਿਆਰ ਕਰਨਾ ਫਰਾਕ ਦਾ। ਹੁਣ ਇਹ ਕੱਪੜਾ ਮਤਲਬ ਕਿ ਫੋਲਡ ਕੀਤਾ ਹੋਇਆ ਦੂਹਰਾ ਕੱਪੜਾ ਹੈ, ਕੰਨੀ ਤੋਂ ਕੰਨੀ ਨਾਲ ਫੜ ਕੇ ਫੋਲਡ ਕਰ ਲਿਆ। ਫੋਲਡ ਕਰਕੇ ਹੁਣ ਆਪਾਂ ਨਿਚਲੇ ਘੇਰੇ ਦੀ ਨਿਸ਼ਾਨੀ ਲਗਾਉਣੀ ਆ ਤੇ ਲਵਾਂਗੇ ਆਪਾਂ 8.5 ਇੰਚ।
ਇਹਨੂੰ ਆਪਾਂ ਕਟਿੰਗ ਬਾਅਦ ਚ ਕਰਾਂਗੇ, ਪਹਿਲਾਂ ਨਿਚਲੇ ਦੀ ਨਿਸ਼ਾਨੀ ਲਾ ਲਾਂਗੇ। ਨੀਚੇ ਲੈ ਲਿਆ ਆਪਾਂ 20.5 ਇੰਚ। ਫਿਰ ਹੁਣ ਬਿਲਕੁਲ ਉੱਪਰ ਤੋਂ ਨਿਸ਼ਾਨੀ ਲਗਾਉਂਦੇ ਆਵਾਂਗੇ। ਕਟਿੰਗ ਬਾਅਦ ਚ ਕਰਾਂਗੇ, ਨਹੀਂ ਨਿਸ਼ਾਨੀ ਸਹੀ ਨਹੀਂ ਲੱਗਣੀ ਆਪਣੀ। ਇਹ ਹੁਣ 30 ਇੰਚ ਤੋਂ ਮੈਂ ਕਟਿੰਗ ਕਰ ਰਹੀ ਹਾਂ ਕਿਉਂਕਿ ਮੈਂ ਬਿਲਕੁਲ ਉੱਪਰ ਤੋਂ ਲਗਾਈ ਹੈ ਨਿਸ਼ਾਨੀ। ਹੁਣ ਇਹਨੂੰ ਕਰ ਲਾਂਗੇ ਆਪਾਂ ਕੱਟ। ਇਹ ਕੱਪੜਾ ਪੂਰਾ ਨਹੀਂ ਹੈਗਾ ਕਿਉਂਕਿ ਮੈਂ ਬਚੇ ਹੋਏ ਕੱਪੜੇ ਤੋਂ ਬਣਾ ਰਹੀ ਹਾਂ। ਹੁਣ ਇਹ ਬਚੇ ਹੋਏ ਟੋਟਿਆਂ ਨੂੰ ਅਟੈਚ ਕਰਨਾ। ਤੁਸੀਂ ਦੇਖ ਰਹੇ ਹੋਣੇ ਵੀਡੀਓ 'ਚ ਤਿੰਨ ਟੋਟਿਆਂ ਨੂੰ ਮੈਂ ਅਟੈਚ ਕਰਕੇ ਨੀਚਲਾ ਜਿਹੜਾ ਕੱਪੜਾ ਘੱਟ ਰਹਿ ਗਿਆ ਸੀ ਉਹ ਬਣਾਇਆ, ਕੰਪਲੀਟ ਕੀਤਾ। ਆ ਦੇਖੋ, ਹੁਣ ਘੇਰਾ ਬਿਲਕੁਲ ਆਪਣਾ ਤਿਆਰ ਹੋ ਗਿਆ। ਮੈਂ ਤਿੰਨ ਟੋਟੇ ਅਟੈਚ ਕਰਕੇ ਇਧਰਲੀ ਸਾਈਡ ਬਣਾ ਤੇ। ਹੁਣ ਆਪਣੀ ਫਰਾਕ ਦਾ ਘੇਰਾ ਬਿਲਕੁਲ ਸਹੀ ਆ। ਹੁਣ ਆਪਾਂ ਨੇ ਇੱਥੋਂ ਅਟੈਚ ਕਰ ਲੈਣਾ ਇਹਨੂੰ। ਅਟੈਚ ਕਰਨ ਤੋਂ ਬਾਅਦ ਇਹ ਦੇਖੋ, ਨਿਚਲਾ ਘੇਰਾ ਬਿਲਕੁਲ ਰੈਡੀ ਆ ਫਰਾਕ ਦਾ। ਇਹ ਫਰੰਟ ਵਾਲਾ, ਇਹ ਬੈਕ ਵਾਲਾ, ਦੇਖੋ ਦੋਵੇਂ ਬਿਲਕੁਲ ਸਹੀ ਕਟਿੰਗ ਹੋ ਗਈ ਇਹਨਾਂ ਦੀ ਅਟੈਚ ਕਰਨ ਤੋਂ ਬਾਅਦ ਪੀਸਾਂ ਨੂੰ। ਹੁਣ ਆਪਾਂ ਦੋਵਾਂ ਸਾਈਡ ਤੋਂ ਸਟਿਚ ਕਰਕੇ ਬਿਲਕੁਲ ਰੈਡੀ ਹੋ ਜਾਣਾ। YouTube ਤੇ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।